AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਅਸੀਂ ਖੜੇ ਹਾਂ ਸਿੰਬਲ ਕੈਂਪ, ਗੁਰਦੁਆਰਾ ਪੰਚਾਇਤੀ ਟੇਕਰੀ। ਮੌਕਾ ਹੈ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਆ ਰਹੇ ਇੱਕ ਵੱਡੇ ਪ੍ਰੋਗਰਾਮ ਦਾ, ਇੱਕ ਜਿਹਦੇ ਵਿੱਚ ਸਮਾਗਮ ਵੀ ਹੋਣਗੇ, ਖੇਡ ਮੇਲੇ ਵੀ ਹੋਣਗੇ, ਖਾਲਸਾ ਮਾਰਚ ਵੀ ਹੋਏਗਾ ਔਰ ਸਭ ਤੋਂ ਵਧੀਆ ਚੀਜ਼ ਜਿਹੜੀ ਨੌਜਵਾਨਾਂ ਦੇ ਲਈ ਇੱਕ ਖੁਸ਼ਖਬਰੀ, ਦਸਤਾਰ ਕੈੰਪ ਅਤੇ ਦਸਤਾਰ ਮੁਕਾਬਲਾ ਵੀ ਕੀਤਾ ਜਾਏਗਾ। ਸਾਡੇ ਨਾਲ ਜੁੜੇ ਨੇ ਵੀਰ ਇਕਜੋਤ ਸਿੰਘ ਜੀ। ਇਕਜੋਤ ਸਿੰਘ ਜੀ, ਦਸਤਾਰ ਮੁਕਾਬਲਾ ਕਦੋਂ ਅਤੇ ਕਿਸ ਤਰ੍ਹਾਂ ਹੋਏਗਾ ਤੇ ਕਿੰਨੇ ਵਜੇ ਹੋਏਗਾ, ਕਿੱਥੇ ਬੱਚਿਆਂ ਨੇ ਆਉਣਾ ਹੈ, ਇਹ ਥੋੜਾ ਜਿਹਾ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ, ਜਿਵੇਂ ਵੀਰ ਜੀ ਨੇ ਦੱਸਿਆ ਕਿ ਸਭ ਤੋਂ ਪਹਿਲੇ ਇੱਕ ਕੱਲ ਤੋਂ ਇੱਕ ਕੈਂਪ ਲਗਾਇਆ ਜਾ ਰਿਹਾ ਹੈ।
ਹਾਂਜੀ ਹਾਂਜੀ, ਦਸਤਾਰ ਕੈਂਪ।
ਉਹ ਇੱਕ ਬਹੁਤ ਵੱਡੀ ਓਪਰਚੁਨਿਟੀ ਹੈ ਜਿਨ੍ਹਾਂ ਬੱਚਿਆਂ ਨੇ ਦੁਮਾਲੇ ਦੀ ਕਲਾਸਿਸ ਪ੍ਰੋਫੈਸ਼ਨਲ ਤਰੀਕੇ ਨਾਲ ਲੈਣੀ ਹੈ ਅਤੇ ਟਰਬਨ ਦੀਆਂ ਵੱਖ-ਵੱਖ ਬੇਸਿਕ ਤੋਂ ਲੈ ਕੇ ਐਡਵਾਂਸ ਜੋ ਇੱਕ ਟੈਕਨੀਕਸ ਤੁਸੀਂ ਕਹਿ ਸਕਦੇ ਹੋ, ਪ੍ਰੈਕਟੀਕਲੀ ਉਹ ਤੁਹਾਨੂੰ ਵਿਖਾਈ ਜਾਣਗੀਆਂ, ਕਿਉਂਕਿ ਸਾਡੇ ਕੋਲ ਜੋ ਕੱਲ ਪਹੁੰਚ ਰਹੇ ਨੇ ਦੁਮਾਲੇ ਦੇ ਔਰ ਪੱਗਾਂ ਦੇ ਕਾਫੀ ਮਤਲਬ ਐਕਸਪਰਟ ਤੁਸੀਂ ਕਹਿ ਸਕਦੇ ਹੋ ਸਾਡੇ ਕੋਲ ਪਹੁੰਚ ਰਹੇ ਨੇ।
ਬਿਲਕੁਲ ਬਿਲਕੁਲ।
ਜਿਹਦਾ ਵੈਨਿਊ ਰਹੇਗਾ, ਜਿਹਦੀ ਜਗ੍ਹਾ ਰਹੇਗੀ, ਉਹ ਪੰਚਾਇਤੀ ਟੇਕਰੀ ਗੁਰਦੁਆਰਾ ਸਾਹਿਬ ਦਾ ਜੋ ਹਾਲ ਹੈ, ਉੱਥੇ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ 4 ਵਜੇ ਕੱਲ ਤੋਂ ਪੁੱਜਣ ਦੀ ਕਿਰਪਾਲਤਾ ਕਰੋ ਔਰ ਕੱਲ ਤੋਂ ਲੈ ਕੇ 5 ਤਰੀਕ ਤੱਕ ਜੋ ਇਹ ਕੈਂਪ ਰੈਗੂਲਰ ਚੱਲਦਾ ਰਹੇਗਾ ਔਰ 6 ਤਰੀਕ ਨੂੰ ਇਸੇ ਦੇ ਹੀ ਕੰਪੀਟੀਸ਼ਨ ਕਰਵਾਏ ਜਾਣਗੇ, ਜਿਹਦਾ ਜੋ ਰਿਜ਼ਲਟ ਅਨਾਉਂਸ ਹੋਏਗਾ, ਜੋ ਫਾਈਨਲ ਦਿਨ ਜਿਸ ਦਿਨ ਸਮਾਗਮ ਰੱਖਿਆ ਗਿਆ ਹੈ, ਉਸੇ ਦੇ ਰੂਪ ਵਿੱਚ ਬੱਚਿਆਂ ਨੂੰ ਦਿੱਤਾ ਜਾਵੇਗਾ ਜੀ।
ਸਮਾਗਮ ਹੋਏਗਾ। ਮੈਂ ਤੁਹਾਨੂੰ ਦੱਸ ਦਈਏ ਥੋੜਾ ਜਿਹਾ ਗਿਆਤ ਲਈ ਸੰਗਤਾਂ ਤੇ ਕਿ ਇਹ ਜੋ ਦਸਤਾਰ ਕੈਂਪ ਹੈ, ਇਹ ਦਸਤਾਰ ਕੈਂਪ ਗੁਰਦੁਆਰਾ ਪੰਚਾਇਤੀ ਟੇਕਰੀ ਸਿੰਬਲ ਕੈਂਪ ਵਿਖੇ ਡੇਲੀ ਰੂਟੀਨ ਦੇ ਵਿੱਚ ਜੋ ਗੁਰਦੁਆਰੇ ਦਾ ਜਿਹੜਾ ਕੰਪਲੈਕਸ ਹੈ, ਉਹਦੇ ਅੰਦਰ ਹੀ ਇੱਕ ਬਿਲਡਿੰਗ ਹੈ, ਉਹਦੇ ਅੰਦਰ ਤੁਹਾਡਾ ਕਮਿਊਨਿਟੀ ਹਾਲ ਹੈ, ਉਹਦੇ ਵਿੱਚ ਇਹ ਕਰਵਾਇਆ ਜਾਏਗਾ। ਕਮਿਊਨਿਟੀ ਹਾਲ ਦੇ ਵਿੱਚ ਹਰ ਦਿਨ ਸ਼ਾਮ ਦੇ 4 ਵਜੇ ਤੋਂ ਲੈ ਕੇ ਸ਼ਾਮ ਦੇ 5:30 ਵਜੇ ਤੱਕ ਇਹ ਕਲਾਸ ਜਿਹੜੀ ਹੈ ਇਹ ਇੱਥੇ ਲੱਗੇਗੀ। 4 ਵਜੇ ਸ਼ਾਰਪ ਬੱਚਿਆਂ ਨੇ ਉੱਥੇ ਪਹੁੰਚਣਾ ਹੈ, ਜਿਹਦੇ ਵਿੱਚ ਐਕਸਪਰਟ ਵੀਰ ਸਾਡੇ ਨਾਲ ਹਨ, ਉਹ ਇੱਥੇ ਕਰਨਗੇ। ਵੀਰ ਰਮਨਦੀਪ ਸਿੰਘ ਜੀ ਵੀ ਸਾਡੇ ਨਾਲ ਜੁੜੇ ਨੇ ਔਰ ਇਹ ਬਹੁਤ ਹੀ ਵਧੀਆ ਦਸਤਾਰ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਵੀ ਇਹਨਾਂ ਨੇ ਜੋ ਸਿਰ ਤੇ ਤਾਜ ਸਜਾਇਆ ਹੈ, ਉਹ ਕਿੰਨਾ ਵਧੀਆ ਤਾਜ ਹੈ। ਔਰ ਉਮੀਦ ਕਰਦੇ ਹਾਂ ਕਿ ਜਿਹੜੇ ਵੀ ਬੱਚੇ ਇੱਥੇ ਦਸਤਾਰ ਸਿਖਲਾਈ ਲਈ ਆਉਣਗੇ, ਇਸ ਕੈਂਪ ਦੇ ਵਿੱਚ ਹਿੱਸਾ ਬਣਨਗੇ, ਉਹ ਵੀਰ ਜੀ ਦੇ ਵਰਗੀ ਹੀ ਦਸਤਾਰ ਸਜਾਉਣੀ ਜਿਹੜੀ ਹੈ ਛੇਤੀ ਤੋਂ ਸਿੱਖ ਜਾਣਗੇ। ਵੀਰ ਰਮਨਦੀਪ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਕੈਂਪ ਦੇ ਬਾਰੇ 'ਚ?
ਇਸ ਕੈਂਪ ਦੇ ਬਾਰੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਇਹ ਪ੍ਰੋਗਰਾਮ ਹੋ ਰਿਹਾ, ਬਹੁਤ ਵਧੀਆ ਗੱਲ ਹੈ। ਨੌਜਵਾਨਾਂ ਵੀਰਾਂ ਲਈ ਅੱਗੇ ਆਉਣ ਲਈ ਬਹੁਤ ਵਧੀਆ ਇੱਕ ਪ੍ਰਕਾਰ ਦਾ ਜੋ ਕਿ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਸਾਰੇ ਨੌਜਵਾਨਾਂ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਤੇ ਚੜ੍ਹ ਕੇ ਹਿੱਸਾ ਲੈਣ। ਇਹੀ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇੱਕ ਹੋਰ ਜਿਹੜੀ ਵੱਡੀ ਇਹਦੇ ਵਿੱਚ ਪ੍ਰੋਗਰਾਮ ਨੂੰ ਰੱਖਿਆ ਗਿਆ ਹੈ, ਉਹ ਵੱਡਾ ਪ੍ਰੋਗਰਾਮ ਇਹ ਹੈ ਕਿ ਖਾਲਸਾ ਮਾਰਚ ਜੋ ਹੈ, ਵੀਰ ਜੀ ਰਮਨਦੀਪ ਸਿੰਘ ਜੀ ਇਹਦੇ ਬਾਰੇ ਵਿੱਚ ਸਾਨੂੰ ਦੇਣਗੇ ਕਿ ਖਾਲਸਾ ਮਾਰਚ ਦੇ ਵਿੱਚ ਲੋਕਾਂ ਨੇ ਜਿਹੜੇ ਸਾਡੀ ਸੰਗਤ ਹੈ ਉਹ ਕਿਸ ਤਰ੍ਹਾਂ ਆਏਗੀ ਔਰ ਡਰੈਸ ਕੋਡ ਵਗੈਰਾ ਕੀ ਹੋਏਗਾ ਔਰ ਕੀ ਕੀ ਲੈ ਕੇ ਨਾਲ ਆਉਣਾ ਹੈ ਔਰ ਕਿੰਨਾ ਪੈਂਡਾ ਹੈ ਜਿਹੜਾ ਚੱਲ ਕੇ ਜਾਣਾ ਹੈ, ਉਹ ਥੋੜਾ ਜਿਹਾ ਚਾਨਣਾ ਪਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਖਾਲਸਾ ਮਾਰਚ ਹੈ, ਸਾਡਾ ਪੁਰਾਤਨ ਰਵਾਇਤ ਵਿੱਚ ਹੈ ਜੋ ਇਹ ਸਿੰਬਲ ਕੈਂਪ ਵਾਰਡ ਨੰਬਰ 5 ਤੋਂ ਹੁੰਦਾ ਹੋਇਆ ਤਕਰੀਬਨ 1.5 ਕਿਲੋਮੀਟਰ ਬਣਦਾ ਹੈ ਬਸਤੀ ਗੋਬਿੰਦਪੁਰਾ ਸਿੰਬਲ ਮੋੜ, ਗੁਰਦੁਆਰਾ ਸਿੰਘ ਸਭਾ, ਉੱਥੇ ਤੱਕ ਜਿਹੜਾ ਇਹ ਸੰਪੂਰਨ ਕਰਵਾਇਆ ਜਾਏਗਾ। ਜਿਸ ਦੇ ਵਿੱਚ ਨੌਜਵਾਨਾਂ ਨੂੰ ਬੇਨਤੀ ਹੈ ਕਿ ਜਿਹੜਾ ਸਾਡਾ ਡਰੈਸ ਕੋਡ ਹੋਏਗਾ, ਉਹ ਗੁਰੂ ਕਲਗੀਧਰ ਪਾਤਸ਼ਾਹ ਵੱਲੋਂ ਬਖਸ਼ਿਆ ਹੋਇਆ ਸਾਡਾ ਜਿਹੜਾ ਬਾਣਾ ਹੈ, ਉਹ ਬਾਣਾ ਪਾ ਕੇ ਆਉਣ ਤੇ ਮੀਰੀ ਤੇ ਪੀਰੀ ਦਾ ਸਿਧਾਂਤ ਜਿਹੜਾ ਹੈ, ਵੱਧ ਤੋਂ ਵੱਧ ਸ਼ਸਤਰ ਜਿਹੜੇ ਨੇ ਆਪਣੇ ਤਨ ਵੀ ਸਜਾ ਕੇ, ਜਿਹੜੇ ਨੇ ਸ਼ਸਤਰ ਆਪਣੇ ਨਾਲ ਕੈਰੀ ਕਰਕੇ ਸਜਾ ਕੇ ਉਹ ਜ਼ਰੂਰ ਨਾਲ ਲੈ ਕੇ ਆਉਣ। ਉਹ ਡਰੈਸ ਕੋਡ ਦੇ ਸੋਹਣੀਆਂ ਦਸਤਾਰਾਂ, ਖੁੱਲੇ ਦਾੜੇ, ਜਿਨ੍ਹਾਂ ਚੀਜ਼ਾਂ ਕੋਲੋਂ ਅੱਜ ਦੀਆਂ ਸਰਕਾਰਾਂ ਡਰਦੀਆਂ ਨੇ, ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਜ਼ਰੂਰ ਆਪਣੇ ਤਨ ਦੇ ਵਿੱਚ ਸਜਾ ਕੇ ਸੋਹਣੇ ਦਮਾਲੇ, ਸੋਹਣੇ ਦਸਤਾਰੇ ਬੰਨ੍ਹ ਕੇ ਇਹ ਜਿਹੜਾ ਅਸੀਂ ਖਾਲਸਾ ਮਾਰਚ ਕਰਦੇ ਹਾਂ, ਇਹਦੇ ਵਿੱਚ ਸ਼ਮੂਲੀਅਤ ਕਰਨ, ਤਾਂ ਕਿ ਅਸੀਂ ਦੱਸੀਏ ਕਿ ਅੱਜ ਜਿਹੜੀ ਉਹ ਕਹਿੰਦੇ ਨੇ ਕਿ ਸਾਡੀ ਹੋਂਦ ਅੱਜ ਵੀ ਜਿੰਦੀ ਹੈ, ਜਿੰਦੀ ਸੀ ਤੇ ਜਿੰਦੀ ਰਹੇਗੀ। ਸਰਕਾਰਾਂ ਜਿੰਨਾ ਮਰਜ਼ੀ ਜ਼ੋਰ ਲਾਉਣ, ਨਾ ਸਿੱਖ ਕਦੇ ਖਤਮ ਹੋਇਆ ਹੈ, ਨਾ ਖਤਮ ਹੋਏਗਾ ਤੇ ਨਾ ਰਹਿੰਦੀ ਦੁਨੀਆ ਤੱਕ। ਜਿਸ ਦਾ ਗੁਰੂ ਜੁਗੋ ਜੁਗ ਅਟਲ ਹੈ, ਉਹਦਾ ਸੈਨਾਪਤੀ ਨਾ ਤੇ ਕਦੇ ਮੁੱਕਦਾ ਹੈ, ਇਹ ਕਦੇ ਇਤਿਹਾਸ ਦੇ ਵਿੱਚ ਹੋ ਨਹੀਂ ਸਕਦਾ। ਸੋ ਇਤਨੀ ਕੁ ਬੇਨਤੀ ਪ੍ਰਵਾਨ। ਨੌਜਵਾਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚਣ, ਵੱਧ ਤੋਂ ਵੱਧ ਪਹੁੰਚਣ। 9 ਤਰੀਕ, 9 ਅਪ੍ਰੈਲ ਸ਼ਾਮ ਦੇ 5 ਵਜੇ ਗੁਰਦੁਆਰਾ ਸਿੰਘ ਸਭਾ, ਵਾਰਡ ਨੰਬਰ 5, ਸਿੰਬਲ ਕੈਂਪ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਦਰਸ਼ਕੋ, ਤੁਸੀਂ ਦੇਖਿਆ ਕਿ ਇਹ ਜੋ ਦੋ ਵੱਡੇ ਪ੍ਰੋਗਰਾਮ ਹਨ, ਇਸ ਤੋਂ ਇਲਾਵਾ ਵੀ ਬਹੁਤ ਸਾਰੇ ਪ੍ਰੋਗਰਾਮ, ਖੇਡ ਮੇਲਾ ਵੀ ਹੈ, ਉਹਦੇ ਵੀ ਨਾਲ ਦੇ ਨਾਲ ਅਸੀਂ ਤੁਹਾਨੂੰ ਦੱਸਦੇ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਰੇ ਉਮੀਦ ਕਰਦੇ ਹਾਂ ਕਿ ਸਾਰੇ ਦਰਸ਼ਕ ਇੱਥੇ ਪਹੁੰਚਣਗੇ। ਔਰ ਖਾਲਸਾ ਮਾਰਚ ਦੀ ਕਰਕੇ ਤੁਹਾਨੂੰ ਦੱਸ ਦਈਏ ਕਿ ਖਾਲਸਾ ਮਾਰਚ ਇਹ ਪਹਿਲੀ ਵਾਰ ਜੰਮੂ ਕਸ਼ਮੀਰ ਦੀ ਧਰਤੀ ਤੇ ਖਾਸ ਕਰਕੇ ਸਿੰਬਲ ਕੈਂਪ ਵਾਰਡ ਨੰਬਰ 5 ਤੋਂ ਲੈ ਕਰਕੇ ਜਿਹੜਾ ਹੈ ਉਹ ਕੱਢਿਆ ਜਾਵੇਗਾ ਤੇ ਉਸ ਤੋਂ ਬਾਅਦ ਇਹ ਜਾਏਗਾ ਪੰਚਾਇਤੀ ਟੇਕਰੀ ਗੁਰਦੁਆਰਾ ਤੋਂ ਹੁੰਦੇ ਹੋਏ, ਟੇਕਰੀ ਲਿੰਕ ਰੋਡ ਤੋਂ ਹੁੰਦੇ ਹੋਏ ਬਸਤੀ ਗੋਬਿੰਦਪੁਰਾ ਸਿੰਬਲ ਮੋੜ ਵਿਖੇ ਜਿਹੜਾ ਹੈ ਇਹ ਖਤਮ ਹੋਏਗਾ। ਔਰ ਇਸ ਦੀ ਇੱਕ ਹੋਰ ਤੁਹਾਨੂੰ ਖਾਸੀਅਤ ਦੱਸ ਦਈਏ ਕਿ ਆਪ ਸਮੂਹ ਸੰਗਤ ਨੂੰ ਇਹਨਾਂ ਸਭਾਵਾਂ ਵੱਲੋਂ, ਜੋ ਅਕਾਲ ਪੁਰਖ ਕੀ ਫੌਜ ਹੈ ਔਰ ਖਾਲਸਾ ਏਡ ਹੈ, ਯੂਨਾਈਟਿਡ ਸਿੱਖਸ ਹੈ ਤੇ ਸਿੱਖ ਨੌਜਵਾਨ ਸੇਵਾ ਸਿੰਬਲ ਕੈਂਪ ਹੈ, ਸਾਰੇ ਨੌਜਵਾਨ ਵੀਰਾਂ ਵੱਲੋਂ ਇਹ ਬੇਨਤੀ ਹੈ ਕਿ ਖਾਲਸਾ ਮਾਰਚ ਵਾਲੇ ਦਿਨ ਸਾਰੇ ਹੀ ਨੌਜਵਾਨ ਵੀਰ, ਭੈਣਾਂ, ਮਾਤਾਵਾਂ, ਬੱਚੇ ਪੂਰਾ ਜਾਹੋ ਜਲਾਲ ਦੇ ਨਾਲ ਸ਼ਸਤਰਧਾਰੀ ਹੋ ਕੇ ਇਸ ਖਾਲਸਾ ਮਾਰਚ ਦੇ ਵਿੱਚ ਸ਼ਾਮਲ ਹੋਣ, ਕਿਉਂਕਿ ਹੋਲਾ ਮਹੱਲਾ ਨੂੰ ਸਮਰਪਿਤ, ਖਾਲਸਾ ਸਾਜਨਾ ਦਿਵਸ ਨੂੰ ਇਹ ਸਮਰਪਿਤ ਜੋ ਖਾਲਸਾ ਮਾਰਚ ਹੈ, ਇਸ ਖਾਲਸਾ ਮਾਰਚ ਦੇ ਵਿੱਚ ਆਪ ਜੀ ਨੇ ਆਪਣੇ ਸ਼ਸਤਰਾਂ ਦੀ ਪ੍ਰਦਰਸ਼ਨੀ ਵੀ ਕਰਨੀ ਹੈ, ਜੋ ਕਿ ਲਿੰਕ ਰੋਡ ਤੋਂ ਲੈ ਕਰਕੇ ਸਿੰਬਲ ਮੋੜ ਤੱਕ ਦਾ ਜੋ ਕਰੀਬ ਅੱਧਾ ਕਿਲੋਮੀਟਰ ਦਾ ਇਲਾਕਾ ਹੈ, ਉਮੀਦ ਕਰਦੇ ਹਾਂ ਕਿ ਉਸ ਇਲਾਕੇ ਦੇ ਵਿੱਚ ਅਸੀਂ ਸ਼ਸਤਰ ਪ੍ਰਦਰਸ਼ਨੀ ਕਰਦੇ ਹੋਏ ਜਿਹੜਾ ਹੈ ਉਹ ਆਪਣੇ ਜੋ ਸੰਪੂਰਨਤਾ ਕਰਨੀ ਹੈ ਬਸਤੀ ਗੋਬਿੰਦਪੁਰਾ ਵਿਖੇ। ਦੇਖਦੇ ਰਹੋ AAPSI SAANJH TV, ਇਸੇ ਤਰ੍ਹਾਂ ਦੀਆਂ ਤੁਹਾਡੇ ਕੋਲ ਹੋਰ ਵੀ ਅਸੀਂ ਜਿਹੜੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।